ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪੀਅਰੇ ਪੋਲੀਐਵ ਦੇ ਅਸਤੀਫੇ ਦੇ ਲਈ ਜਲਦੀ ਹੀ ਉਪ ਚੋਣ ਦਾ ਐਲਾਨ ਕਰਨਗੇ ਮਾਰਕ ਕਾਰਨੀ। ਅਲਬਰਟਾ ਦੇ ਆਉਣ ਵਾਲੇ ਸੰਸਦ ਮੈਂਬਰ ਨੇ ਅਹੁਦੇ ਤੋਂ ਹਟਣ ਦਾ ਕੀਤਾ ਐਲਾਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਟਰੰਪ ਨੂੰ ਮਿਲਣ ਅਗਲੇ ਹਫ਼ਤੇ ਜਾਣਗੇ ਵਾਈਟ ਹਾਊਸ। ਮੰਗਲਵਾਰ ਨੂੰ ਹੋਵੇਗੀ ਦੋਵੇਂ ਲੀਡਰਾਂ ਦੀ ਮੁਲਾਕਾਤ। ਸਰੀ ਵਾਸੀਆਂ ਦੇ ਲਈ ਗਰਮੀਆਂ ਦੇ ਡੇ ਕੈਂਪਾਂ ਦੀ ਅਗਾਊਂ ਰਜਿਸਟ੍ਰੇਸ਼ਨ 4 ਮਈ ਤੋਂ ਹੋਵੇਗੀ ਸ਼ੁਰੂ। ਡੇ ਕੈਂਪ ਪ੍ਰੋਗਰਾਮ ਤੋਂ 18 ਸਾਲ ਦੇ ਬੱਚਿਆਂ ਤੇ ਨੌਜਵਾਨਾਂ ਦੇ ਲਈ ਚਲਾਏ ਜਾਂਦੇ ਨੇ। ਖਬਰਾਂ ਵਿਸਥਾਰ ਦੇ ਨਾਲ। ਸਿਆਸਤ ਨਾਲ ਜੁੜੇ ਖਬਰ, ਪ੍ਰਧਾਨ ਮੰਤਰੀ ਮਾਰਕ ਕਾਰਨੀ ਜਿਹੜੇ ਨੇ, ਉਹਨਾਂ ਦਾ ਹੁਣ ਇਹ ਕਹਿਣਾ ਹੈ ਕਿ ਉਹ ਜਲਦੀ ਹੀ ਕੰਜ਼ਰਵੇਟਿਵਸ ਜਿਹੜੇ ਨੇ, ਉਹਨਾਂ ਦੇ ਨੇਤਾ ਪੀਅਰੇ ਪੋਲੀਐਵ ਦੇ ਲਈ ਉਪ ਚੋਣ ਦਾ ਸੱਦਾ ਜਿਹੜਾ ਉਹ ਦੇਣਗੇ, ਕਿਉਂਕਿ ਅਲਬਰਟਾ ਦੇ ਆਉਣ ਵਾਲੇ ਸੰਸਦ ਮੈਂਬਰ ਨੇ ਐਲਾਨ ਕੀਤਾ ਹੈ ਕਿ ਉਹ ਆਪਣੇ ਅਹੁਦੇ ਤੋਂ ਜਿਹੜਾ ਉਹ ਹੁਣ ਹਟ ਜਾਣਗੇ, ਯਾਨੀ ਅਸਤੀਫਾ ਦੇ ਦੇਣਗੇ। ਕਾਰਨੀ ਨੇ ਸ਼ੁੱਕਰਵਾਰ ਸਵੇਰੇ ਪੱਤਰਕਾਰਾਂ ਨੂੰ ਸੋਮਵਾਰ ਦੀ ਚੋਣ ਜਿੱਤਣ ਤੋਂ ਬਾਅਦ ਆਪਣੀ ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਹੈ, ਉਸ ਦੌਰਾਨ ਇਸ ਮਾਮਲੇ ਬਾਰੇ ਪੁੱਛੇ ਜਾਣ ਤੇ ਕਿਹਾ ਹੈ ਕਿ ਉਹ ਇੱਕ ਅਜਿਹੇ ਤੌਰ ਤੇ ਉੱਤੇ ਇਹ ਯਕੀਨੀ ਬਣਾਉਣਗੇ ਕਿ ਜੋ ਵੀ ਹੈ ਸਿੱਧੇ ਤਰੀਕੇ ਨਾਲ ਹੋਵੇਗਾ, ਕੋਈ ਗੇਮ ਨਹੀਂ ਚੱਲੇਗੀ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਚੀਜ਼ ਦੇ ਲਈ ਤਿਆਰ ਹੈ, ਜਦੋਂ ਵੀ ਇਹ ਡਿਕਲੇਅਰ ਕਰਨਾ ਹੋਏਗਾ ਪੋਲੀਐਵ ਚਾਹਣਗੇ, ਸਾਡੀ ਤਿਆਰੀ ਪੂਰੀ ਹੈ। ਯਾਨੀ ਕਿ ਬੜੇ ਕੌਨਫੀਡੈਂਸ ਨਾਲ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦਿੱਤਾ ਕਿ ਕੋਈ ਗੇਮ ਨਹੀਂ, ਸਗੋਂ ਸਿੱਧੇ ਦੇ ਸਿੱਧੇ ਪੋਲੀਐਵ ਨੂੰ ਅਸੀਂ ਇਹ ਦੱਸ ਦਿੱਤਾ ਹੈ ਕਿ ਇਲੈਕਸ਼ਨ ਹੋਵੇਗੀ। ਸੋਮਵਾਰ ਨੂੰ ਹੋਈਆਂ ਚੋਣਾਂ ਦੇ ਵਿੱਚ ਪੋਲੀਐਵ ਆਪਣੀ ਕਾਰਲਟਨ ਜਿਹੜੀ ਸੀਟ ਹੈ, ਉਸ ਤੋਂ ਵੀ ਪਿੱਛੇ ਹੀ ਰਹਿ ਗਏ ਸੀ ਬਰੂਸ ਫੈਂਜ਼ੋਏ ਤੋਂ। ਨਤੀਜੇ ਦੇ ਵਜੋਂ ਜਿਹੜੇ 26 ਮਈ ਨੂੰ ਸੰਸਦ ਮੁੜ ਸ਼ੁਰੂ ਹੋਣ ਤੇ ਉਹਨਾਂ ਨੂੰ ਹਾਊਸ ਆਫ ਕਾਮਨਸ ਦੇ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਹੈ, ਭਾਵੇਂ ਕਿ ਉਹ ਪਾਰਟੀ ਦੇ ਜਿਹੜੇ ਨੇ ਉਹ ਨੇਤਾ ਹੈ। ਪਰ ਕਾਰਨੀ ਦੀਆਂ ਟਿੱਪਣੀਆਂ ਤੋਂ ਥੋੜੀ ਦੇਰ ਬਾਅਦ ਕੈਨੇਡਾ ਦੀ ਕੰਜ਼ਰਵੇਟਿਵ ਜਿਹੜੀ ਪਾਰਟੀ ਨੇ ਇੱਕ ਬਿਆਨ ਭੇਜਿਆ, ਜਿਸ ਦੇ ਵਿੱਚ ਡੈਮੀਅਨ ਕਿਊਰੇਕ ਨੂੰ ਆਪਣੀ ਸੀਟ ਤੋਂ ਅਸਤੀਫਾ ਦੇਣ ਦੀ ਸਲਾਹ ਦਿੱਤੀ ਗਈ ਹੈ। ਉਹ ਪਹਿਲੀ ਵਾਰ 2019 ਦੇ ਵਿੱਚ ਜਿਹੜਾ ਉਹ ਚੁਣੇ ਗਏ ਸਨ ਅਤੇ ਬੈਟਲ ਰਿਵਰ ਕ੍ਰੋਫੁੱਟ ਦੀ ਰਾਈਡਿੰਗ ਜਿਹੜੀ ਹੈ, ਉਸ ਤੋਂ ਨੁਮਾਇੰਦਗੀ ਕਰਦੇ ਸਨ, ਜੋ ਕਿ ਐਡਮਿੰਟਨ ਦੇ ਦੱਖਣ ਪੂਰਬ ਦੇ ਵਿੱਚ ਰੈੱਡ ਡੀਅਰ ਦੇ ਪੂਰਬ ਦੇ ਵਿੱਚ ਸਥਿਤ ਹੈ ਅਤੇ ਅਲਬਰਟਾ ਸਸਕੈਚੁਅਨ ਸਰਹੱਦ ਦੇ ਨਾਲ ਚੱਲਦਾ ਹੈ। ਬਿਆਨ ਦੇ ਵਿੱਚ ਜਿਹੜਾ ਉਹ ਇਹ ਕਿਹਾ ਗਿਆ ਹੈ ਕਿ ਪੋਲੀਐਵ ਦੀ ਅਗਵਾਈ ਹੇਠ ਇੱਕ ਨਾ ਰੁਕਣ ਵਾਲੀ ਲਹਿਰ ਵਧੀ ਹੈ ਤੇ ਉਹ ਕਹਿੰਦੇ ਨੇ ਕਿ ਮੈਂ ਜਾਣਦਾ ਕਿ ਸਾਨੂੰ ਲਿਬਰਲ ਘੱਟ ਗਿਣਤੀ ਸਰਕਾਰ ਨੂੰ ਜਵਾਬਦੇਹ ਬਣਾਉਣ ਦੇ ਲਈ ਹਾਊਸ ਆਫ ਕਾਮਨਸ ਦੇ ਵਿੱਚ ਪੀਅਰੇ ਦੀ ਲੜਾਈ ਦੀ ਲੋੜ ਹੈ, ਪਰ ਇਹੀ ਕੈਨੇਡਾ ਲਈ ਸਭ ਤੋਂ ਵਧੀਆ ਹੈ ਤੇ ਇਹੀ ਬੈਟਲ ਰਿਵਰ ਕ੍ਰੋਫੁੱਟ ਦੇ ਲਈ ਵੀ ਸਭ ਤੋਂ ਵਧੀਆ ਹੈ। ਇਸ ਦੇ ਲਈ ਇਸ ਸੰਸਦੀ ਸੈਸ਼ਨ ਦੇ ਬਾਕੀ ਸਮੇਂ ਦੇ ਲਈ ਪੀਅਰੇ ਦੁਆਰਾ ਬੈਟਲ ਰਿਵਰ ਕ੍ਰੋਫੁੱਟ ਦੀ ਲੋਕਾਂ ਦੀ ਚੰਗੀ ਤਰ੍ਹਾਂ ਜਿਹੜੀ ਹੈ ਉਹ ਨੁਮਾਇੰਦਗੀ ਕੀਤੀ ਜਾਏਗੀ ਤੇ ਮੈਂ ਇਸ ਪ੍ਰਕਿਰਿਆ ਦੇ ਵਿੱਚ ਉਹਨਾਂ ਦਾ ਜਿਹੜਾ ਹੈ ਉਹ ਪ੍ਰਕਿਰਿਆ ਦੇ ਵਿੱਚ ਉਹਨਾਂ ਦਾ ਸਮਰਥਨ ਕਰਦੇ ਹੋਏ ਤੁਹਾਡੇ ਲਈ ਮਜ਼ਬੂਤ ਆਵਾਜ਼ ਬਣੇ ਰਹਿਣ ਦੇ ਲਈ ਆਪਣੀ ਸ਼ਾਨਦਾਰ ਸਥਾਨਕ ਟੀਮ ਦੇ ਨਾਲ ਕੰਮ ਵੀ ਕਰਦਾ ਰਹਾਂਗਾ। ਕਿਊਰੇਕ ਨੇ ਕਿਹਾ ਕਿ ਉਹਨਾਂ ਦਾ ਜਿਹੜਾ ਉਹ ਛੱਡਣ ਦਾ ਫੈਸਲਾ ਸਿਰਫ ਮੌਜੂਦਾ ਕਾਰਜਕਾਲ ਲਈ ਹੈ ਅਤੇ ਉਹ ਅਗਲੀਆਂ ਆਮ ਚੋਣਾਂ ਦੇ ਦੌਰਾਨ ਇਸ ਹਲਕੇ ਤੋਂ ਚੋਣ ਲੜਨ ਦਾ ਇਰਾਦਾ ਵੀ ਰੱਖਦੇ ਨੇ। ਸੋਮਵਾਰ ਨੂੰ ਹੋਈਆਂ ਚੋਣਾਂ ਦੇ ਵਿੱਚ ਇਸ ਰਾਈਡਿੰਗ ਦੇ ਵਸਨੀਕਾਂ ਨੇ ਕ੍ਰੈਗ ਦਾ ਭਾਰੀ ਸਮਰਥਨ ਕੀਤਾ। ਉਹ ਲਗਭਗ 82% ਵੋਟਾਂ ਨਾਲ ਜਿੱਤੇ, ਜਦੋਂ ਕਿ ਦੂਜੇ ਸਥਾਨ ਤੇ ਰਹਿਣ ਵਾਲੇ ਲਿਬਰਲ ਜਿਹੜੇ ਉਮੀਦਵਾਰ ਨੂੰ ਸਿਰਫ 11.5% ਵੋਟਾਂ ਹੀ ਮਿਲੀਆਂ। ਬਿਆਨ ਦੇ ਵਿੱਚ ਇਹ ਨਹੀਂ ਦੱਸਿਆ ਗਿਆ ਕਿ ਪੋਲੀਐਵ ਜਿਹੜੇ ਨੇ ਉਹ ਅਗਲੀਆਂ ਆਮ ਚੋਣਾਂ ਦੇ ਵਿੱਚ ਕਿੱਥੇ ਚੋਣ ਲੜਨਗੇ, ਪਰ ਪੋਲੀਐਵ ਨੂੰ ਕਾਰਨੀ ਦੇ ਸਹਿਯੋਗ ਤੋਂ ਬਿਨਾਂ ਹਾਊਸ ਆਫ ਕਾਮਨਸ ਦੇ ਵਿੱਚ ਦਾਖਲ ਹੋਣ ਦੇ ਲਈ ਇੱਕ ਲੰਮੀ ਪ੍ਰਕਿਰਿਆ ਦਾ ਸਾਹਮਣਾ ਕਰਨਾ ਪੈ ਸਕਦਾ ਸੀ। ਕਾਨੂੰਨ ਦੇ ਅਨੁਸਾਰ ਕੈਨੇਡਾ ਦੇ ਮੁੱਖ ਚੋਣ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਨੋਟਿਸ ਮਿਲਣ ਤੋਂ ਬਾਅਦ 11 ਤੋਂ 180 ਦਿਨਾਂ ਦੇ ਵਿਚਕਾਰ ਉਪ ਚੋਣ ਦੇ ਲਈ ਰਿਟ ਜਾਰੀ ਕੀਤੀ ਜਾ ਸਕਦੀ ਹੈ। ਕੈਨੇਡਾ ਪਾਰਲੀਮੈਂਟ ਐਕਟ ਅਤੇ ਜਿਹੜੇ ਹਾਊਸ ਆਫ ਕਾਮਨਸ ਪ੍ਰਕਿਰਿਆਵਾਂ ਦੇ ਤਹਿਤ ਅਧਿਕਾਰਤ ਵਿਰੋਧੀ ਧਿਰ ਦੇ ਨੇਤਾ, ਜਿਸ ਨੂੰ ਮੈਜੈਸਟੀਜ਼ ਆਪੋਜੀਸ਼ਨ ਵੀ ਕਿਹਾ ਜਾਂਦਾ ਹੈ, ਕੋਲ ਇੱਕ ਸੀਟ ਹੋਣੀ ਚਾਹੀਦੀ ਹੈ ਅਤੇ ਇੱਕ ਰਾਈਡਿੰਗ ਦੀ ਨੁਮਾਇੰਦਗੀ ਕਰਨੀ ਚਾਹੀਦੀ ਹੈ। ਅਧਿਕਾਰਤ ਵਿਰੋਧੀ ਧਿਰ ਦੂਜੀ ਸਭ ਤੋਂ ਵੱਧ ਜਿਹੜੀ ਹੈ ਉਹ ਸੀਟਾਂ ਵਾਲੀ ਪਾਰਟੀ ਹੈ। ਸ਼ੁੱਕਰਵਾਰ ਤੱਕ ਕੰਜ਼ਰਵੇਟਿਵਾਂ ਦੇ ਕੋਲ 144 ਸੀਟਾਂ ਸਨ। ਜੇਕਰ ਕਿਸੇ ਵੀ ਪਾਰਟੀ ਨੇਤਾ ਦੇ ਕੋਲ ਸੀਟ ਨਹੀਂ ਹੈ ਤਾਂ ਇੱਕ ਮੌਜੂਦਾ ਸੰਸਦ ਮੈਂਬਰ ਸੰਸਦੀ ਨੇਤਾ ਬਣ ਜਾਏਗਾ ਤੇ ਅਧਿਕਾਰਤ ਵਿਰੋਧੀ ਧਿਰ ਦੇ ਨੇਤਾ ਜਿਹੜੇ ਆ ਉਹਨਾਂ ਦਾ ਅਹੁਦਾ ਸੰਭਾਲੇਗਾ। ਇਸ ਤਰ੍ਹਾਂ ਦੀ ਲੀਡਰਸ਼ਿਪ ਵਿਵਸਥਾ ਹੋਣ ਦੀ ਇਤਿਹਾਸਕ ਉਦਾਹਰਨ ਹੈ। ਉਧਰ ਮਾਰਕ ਕਾਰਨੀ ਜਿਹੜੇ ਨੇ, ਯਾਨੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸ਼ੁੱਕਰਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੁਸ਼ਟੀ ਕੀਤੀ ਹੈ ਕਿ ਉਹ ਆਉਂਦੇ ਮੰਗਲਵਾਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਜਿਹੜੀ ਹੈ ਉਹ ਮੁਲਾਕਾਤ ਦੇ ਲਈ ਵਾਈਟ ਹਾਊਸ ਜਾ ਰਹੇ ਨੇ। ਕਾਰਨੀ ਨੇ ਕਿਹਾ ਹੈ ਕਿ ਉਹ ਔਖੀ ਪਰ ਉਸਾਰੂ ਗੱਲਬਾਤ ਦੀ ਉਮੀਦ ਵੀ ਕਰ ਰਹੇ ਨੇ। ਕਾਰਨੀ ਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਕੀ ਡੋਨਲਡ ਟਰੰਪ ਜਿਹੜੇ ਨੇ ਉਹ ਚੋਣਾਂ ਜਿੱਤਣ ਤੇ ਵਧਾਈ ਦੇਣ ਵਾਲੀ ਫੋਨ ਕਾਲ ਦੌਰਾਨ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਸੂਬਾ ਬਣਾਉਣ ਵਾਲੀ ਟਿੱਪਣੀ ਕੀਤੀ ਸੀ ਜਾਂ ਨਹੀਂ। ਕਾਰਨੀ ਨੇ ਕਿਹਾ ਕਿ ਟਰੰਪ ਨੇ ਅਜਿਹਾ ਨਹੀਂ ਕੀਤਾ। ਕਾਰਨੀ ਪਹਿਲਾਂ ਵੀ ਕਹਿੰਦੇ ਰਹੇ ਨੇ ਕਿ ਉਹ ਟਰੰਪ ਦੇ ਨਾਲ ਸਿਰਫ ਉਦੋਂ ਹੀ ਗੱਲ ਕਰਨਗੇ ਜਦੋਂ ਅਮਰੀਕੀ ਰਾਸ਼ਟਰਪਤੀ ਕੈਨੇਡਾ ਪ੍ਰਤੀ ਸਤਿਕਾਰ ਦਿਖਾਉਣਗੇ। ਪਰ ਨਾਲ ਹੀ ਨਾਲ ਪੱਤਰਕਾਰਾਂ ਨੇ ਜ਼ਿਕਰ ਕੀਤਾ ਕਿ ਟਰੰਪ ਤੇ ਉਹਨਾਂ ਦੇ ਪ੍ਰਸ਼ਾਸਨ ਦੇ ਮੈਂਬਰ ਲਗਾਤਾਰ ਇਹ ਕਹਿੰਦੇ ਰਹੇ ਨੇ ਕਿ ਕੈਨੇਡਾ ਨੂੰ 51ਵਾਂ ਸੂਬਾ ਬਣਨਾ ਚਾਹੀਦਾ ਹੈ ਤੇ ਇਸ ਬਾਰੇ ਕੁਝ ਟਿੱਪਣੀਆਂ ਦਾ ਬਿਲਕੁਲ ਇਹ ਹਾਲੀਆ ਹਨ। ਪਰ ਕਾਰਨੀ ਨੇ ਕਿਹਾ ਕਿ ਇੱਛਾ ਨੂੰ ਹਕੀਕਤ ਤੋਂ ਵੱਖਰਾ ਕਰਨਾ ਹਮੇਸ਼ਾ ਮਹੱਤਵਪੂਰਨ ਹੁੰਦਾ ਹੈ। ਉਹਨਾਂ ਕਿਹਾ ਕਿ ਕੈਨੇਡੀਅਨਸ ਜਿਹੜੇ ਨੇ ਉਹਨਾਂ ਨੇ ਸਪਸ਼ਟ ਤੌਰ ਦੇ ਉੱਤੇ ਦੱਸ ਦਿੱਤਾ ਹੈ ਕਿ ਕੈਨੇਡਾ ਕਦੇ ਵੀ ਅਮਰੀਕਾ ਦੇ ਵਿੱਚ ਸ਼ਾਮਿਲ ਨਹੀਂ ਹੋਵੇਗਾ। ਕਾਰਨੀ ਨੇ ਕਿਹਾ ਹੈ ਕਿ ਇੱਥੇ ਅੜਚਨਾਂ ਹੋਣਗੀਆਂ, ਯਾਨੀ ਮੁਸ਼ਕਲਾਂ ਆਉਣਗੀਆਂ, ਉਤਾਰ ਚੜ੍ਹਾਅ ਵੀ ਹੋਣਗੇ, ਪਰ ਜਿਵੇਂ ਕਿ ਉਹ ਆਪਣੀਆਂ ਟਿੱਪਣੀਆਂ ਦੇ ਵਿੱਚ ਕਹਿ ਰਹੇ ਸੀ ਕਿ ਉਹ ਕੈਨੇਡਾ ਦੇ ਲਈ ਸਭ ਤੋਂ ਵਧੀਆ ਸਮਝੌਤੇ ਦੇ ਲਈ ਲੜਨਗੇ ਅਤੇ ਕੈਨੇਡਾ ਦੇ ਲਈ ਸਭ ਤੋਂ ਵਧੀਆ ਸਮਝੌਤੇ ਨੂੰ ਹੀ ਸਵੀਕਾਰ ਕਰਨਗੇ। ਪ੍ਰਧਾਨ ਮੰਤਰੀ ਨੇ ਇਹ ਵੀ ਕਿਹਾ ਹੈ ਕਿ ਕਿੰਗ ਚਾਰਲਸ ਨਿੱਜੀ ਤੌਰ ਦੇ ਉੱਤੇ ਥਰੋਨ ਸਪੀਚ ਦੇਣਗੇ। ਕਾਰਨੀ ਨੇ ਕਿਹਾ ਹੈ ਕਿ ਇਹ ਇੱਕ ਅਜਿਹਾ ਸੰਕੇਤ ਹੈ ਜੋ ਕੈਨੇਡਾ ਦੀ ਪ੍ਰਭੂਸੱਤਾ ਨੂੰ ਉਜਾਗਰ ਕਰਦਾ ਹੈ। ਕਾਰਨੀ ਨੇ ਕਿਹਾ ਹੈ ਕਿ ਇਹ ਤੱਥ ਕਿ ਕਿੰਗ ਚਾਰਲਸ ਨੇ ਅਗਲੀ ਥਰੋਨ ਸਪੀਚ ਦੇਣ ਦੇ ਲਈ ਉਹਨਾਂ ਦਾ ਸੱਦਾ ਸਵੀਕਾਰ ਕਰ ਲਿਆ, 51ਵੇਂ ਸੂਬੇ ਵਾਲੇ ਮੁੱਦੇ ਤੇ ਇੱਕ ਸਪਸ਼ਟ ਸੰਦੇਸ਼ ਦਿੰਦਾ ਹੈ। ਕਿੰਗ ਚਾਰਲਸ ਹੁਣ ਤੱਕ ਜਿਹੜੇ ਨੇ ਉਹ ਟਰੰਪ ਦੇ ਕਬਜ਼ੇ ਦੀਆਂ ਧਮਕੀਆਂ ਤੇ ਚੁੱਪ ਰਹੇ ਨੇ, ਜੋ ਕਿ ਹੈਰਾਨੀ ਵਾਲੀ ਗੱਲ ਨਹੀਂ ਹੈ ਔਰ ਸ਼ਾਹੀ ਪਰਿਵਾਰ ਦੇ ਮੈਂਬਰ ਲੰਮੇ ਸਮੇਂ ਤੋਂ ਰਾਜਨੀਤੀ ਵਿੱਚ ਸ਼ਾਮਲ ਹੋਣ ਤੋਂ ਪਰਹੇਜ਼ ਜਿਹੜਾ ਉਹ ਵੀ ਕਰਦੇ ਰਹੇ ਨੇ। ਖਾਸ ਕਰਕੇ ਰਾਸ਼ਟਰਮੰਡਲ ਦੇਸ਼ਾਂ ਦੇ ਨਾਲ ਸੰਬੰਧਿਤ ਮਾਮਲਿਆਂ ਦੇ ਵਿੱਚ ਚਾਰਲਸ ਦੀ ਭੂਮਿਕਾ ਵਧੇਰੇ ਕੂਟਨੀਤਿਕ ਅਤੇ ਰਸਮੀ ਹੈ। 6 ਮਈ ਨੂੰ ਮਾਰਕ ਕਾਰਨੀ ਜਿਹੜੇ ਨੇ ਉਹ ਅਮਰੀਕਾ ਫੇਰੀ ਤੇ ਜਾ ਰਹੇ ਨੇ, ਯਾਨੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਕਰਨਗੇ। 12 ਮਈ ਨੂੰ ਨਵੀਂ ਕੈਬਨਿਟ ਜਿਹੜੀ ਹੈ ਉਹਨਾਂ ਦੀ ਨਿਯੁਕਤੀ ਹੋਏਗੀ। 26 ਮਈ ਨੂੰ ਪਾਰਲੀਮੈਂਟ ਦੀ ਕਾਰਵਾਈ ਮੁੜ ਸ਼ੁਰੂ ਹੋਏਗੀ। 27 ਮਈ ਨੂੰ ਜਿਹੜਾ ਉਹ ਕਿੰਗ ਚਾਰਲਸ ਦੀ ਥਰੋਨ ਸਪੀਚ ਹੋਏਗੀ। ਸਿੱਖ ਹੈਰੀਟੇਜ ਮੰਥ ਕੈਨੇਡਾ ਕੱਪ ਜਿਹੜਾ ਹੈ, ਜੋ ਕਿ ਮਾਰਸ਼ਲ ਆਰਟਸ ਅਤੇ ਸਿੱਖ ਸੱਭਿਆਚਾਰਕ ਦੋਵਾਂ ਦੇ ਸਬੰਧਾਂ ਨੂੰ ਉਜਾਗਰ ਕਰਨ ਵਾਲਾ ਇੱਕ ਪ੍ਰਮੁੱਖ ਸਮਾਗਮ ਹੈ, ਉਹ 2 ਮਈ 2025 ਨੂੰ ਸਰੀ ਦੇ ਐਮਪ੍ਰੈਸ ਪੈਲੇਸ ਬਾਲਰੂਮ ਦੇ ਵਿੱਚ ਆਯੋਜਿਤ ਜਿਹੜਾ ਉਹ ਕੀਤਾ ਗਿਆ। ਇਹ ਜਿਹੜਾ ਇਸ ਇਵੈਂਟ ਨੂੰ ਸਪੋਰਟ ਸਰੀ ਪ੍ਰੋਗਰਾਮ ਦੇ ਵੱਲੋਂ $3000 ਦੀ ਸਪੋਰਟ ਟੂਰਿਜ਼ਮ ਗ੍ਰਾਂਟ ਦੀ ਸਹਾਇਤਾ ਜਿਹੜੀ ਹੈ ਉਹ ਦਿੱਤੀ ਗਈ ਹੈ, ਜੋ ਸਰੀ ਦੀ ਕਮਿਊਨਿਟੀ ਅਤੇ ਸੱਭਿਆਚਾਰਕ ਉਪਰਾਲਿਆਂ ਨੂੰ ਉਤਸ਼ਾਹਿਤ ਕਰਨ ਦੀ ਵਚਨਬੱਧਤਾ ਨੂੰ ਵੀ ਦੁਹਰਾਉਂਦੀ ਹੈ। ਸਪੋਰਟਸ ਸਰੀ ਗ੍ਰਾਂਟ ਜਿਹੜੇ ਨੇ ਉਹਨਾਂ ਦੇ ਰਾਹੀਂ ਸਿਟੀ ਸਥਾਨਕ ਸੰਸਥਾਵਾਂ ਨੂੰ ਅਜਿਹੇ ਸਮਾਗਮ ਦੀ ਮੇਜ਼ਬਾਨੀ ਕਰਨ ਦੇ ਵਿੱਚ ਸਹਾਇਤਾ ਕਰਨ ਦੇ ਲਈ ਫੰਡ ਪ੍ਰਦਾਨ ਕਰਦੀ ਹੈ, ਜੋ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਕਰਦੇ ਨੇ ਅਤੇ ਭਾਈਚਾਰਕ ਸ਼ਮੂਲੀਅਤ ਨੂੰ ਵੀ ਵਧਾਉਂਦੇ ਨੇ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ ਉਹਨਾਂ ਨੂੰ ਮਾਣ ਹੈ ਕਿ ਉਹਨਾਂ ਦਾ ਸਪੋਰਟ ਜਿਹੜਾ ਹੈ ਉਹ ਸਪੋਰਟ ਸਰੀ ਗ੍ਰਾਂਟ ਪ੍ਰੋਗਰਾਮ ਇਸ ਵਿਸ਼ਵ ਪੱਧਰੀ ਸਮਾਗਮ ਦਾ ਸਮਰਥਨ ਕਰ ਰਿਹਾ ਹੈ ਅਤੇ ਇਹ ਫੰਡ ਉਹਨਾਂ ਸਥਾਨਕ ਉਪਰਾਲਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਵੀ ਜ਼ਰੂਰੀ ਹੈ ਜੋ ਲੋਕਾਂ ਨੂੰ ਖੇਡਾਂ ਅਤੇ ਸੱਭਿਆਚਾਰਕ ਰਾਹੀਂ ਇਕੱਠੇ ਕਰਦੇ ਨੇ। ਵਿਸ਼ਵ ਪੱਧਰੀ ਮਾਰਸ਼ਲ ਆਰਟਸ ਨੂੰ ਸਿੱਖ ਸੱਭਿਆਚਾਰ ਦੀਆਂ ਅਮੀਰ ਰਵਾਇਤਾਂ ਦੇ ਨਾਲ ਜੋੜ ਕੇ ਇਹ ਸਮਾਗਮ ਨਾ ਸਿਰਫ ਇਹਨਾਂ ਖਿਡਾਰੀਆਂ ਦੀ ਪ੍ਰਤਿਭਾ ਨੂੰ ਉਜਾਗਰ ਕਰਦਾ ਹੈ, ਬਲਕਿ ਸਰੀ ਦੇ ਵਿੱਚ ਵੀ ਭਾਈਚਾਰਕ ਸ਼ਮੂਲੀਅਤ ਭਾਵਨਾ ਤੇ ਆਰਥਿਕ ਵਿਕਾਸ ਜਿਹੜਾ ਹੈ ਉਹ ਉਸ ਦੀ ਜਿਹੜੀ ਹੈ ਉਸ ਨੂੰ ਵੀ ਉਤਸ਼ਾਹਿਤ ਕਰਦਾ ਹੈ। ਇਸ ਸਮਾਗਮ ਦੀਆਂ ਟਿਕਟਾਂ ਦੀ ਵਿਕਰੀ ਤੋਂ ਹੋਣ ਵਾਲੀ ਰਕਮ ਜਿਹੜੀ ਹੈ ਉਹ ਅਰਜਨ ਭੁੱਲਰ ਫਾਊਂਡੇਸ਼ਨ ਨੂੰ ਦਿੱਤੀ ਜਾ ਰਹੀ ਹੈ, ਜਿਸ ਨਾਲ ਚੈਂਪੀਅਨਜ਼ ਫਾਰ ਚੇਂਜ ਪ੍ਰੋਗਰਾਮ ਦੇ ਲਈ ਵੀ ਫੰਡ ਜਾ ਰਿਹਾ ਹੈ, ਜੋ ਕੈਨੇਡਾ ਭਰ ਦੇ ਭਾਈਚਾਰਿਆਂ ਦੇ ਵਿੱਚ ਕੁਰਾਹੇ ਪਏ ਨੌਜਵਾਨਾਂ ਨੂੰ ਮਾਰਗਦਰਸ਼ਨ ਕਰਦੇ ਨੇ, ਸਹਾਇਤਾ ਪ੍ਰਦਾਨ ਕਰਦੇ ਨੇ। ਅਰਜਨ ਭੁੱਲਰ ਜਿਹੜੇ ਨੇ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਇਸ ਸਮਾਗਮ ਨੂੰ ਸਰੀ ਦੇ ਵਿੱਚ ਲਿਆਉਣ ਅਤੇ ਸਿੱਖ ਸੱਭਿਆਚਾਰ ਦੇ ਵਿੱਚ ਮਾਰਸ਼ਲ ਆਰਟਸ ਦੀ ਸ਼ਕਤੀਸ਼ਾਲੀ ਭੂਮਿਕਾ ਜਿਹੜੀ ਹੈ ਉਸ ਦਾ ਜਸ਼ਨ ਮਨਾਉਣ ਦੇ ਲਈ ਉਤਸ਼ਾਹਿਤ ਵੀ ਨੇ ਤੇ ਇਸ ਸਮਾਗਮ ਨਾ ਸਿਰਫ ਰੋਮਾਂਚਕ ਮੁਕਾਬਲੇ ਦੀ ਪੇਸ਼ਕਸ਼ ਕਰੇਗਾ, ਬਲਕਿ ਸਾਡੇ ਭਾਈਚਾਰੇ ਵਿੱਚ ਸਥਾਈ ਪ੍ਰਭਾਵ ਵੀ ਪਾਵੇਗਾ। ਸਰੀ ਦੀ ਸਪੋਰਟ ਟੂਰਿਜ਼ਮ ਰਣਨੀਤੀ ਦਾ ਉਦੇਸ਼ ਸਰੀ ਨੂੰ ਖੇਡ ਟੂਰਿਜ਼ਮ ਉਦਯੋਗ ਦੇ ਵਿੱਚ ਅਗਵਾਈ ਵਾਲਾ ਸ਼ਹਿਰ ਬਣਾਉਣਾ ਹੈ, ਜਿਸ ਨਾਲ ਆਰਥਿਕ ਲਾਭ ਜਿਹੜਾ ਹੈ ਉਹ ਅਤੇ ਖੇਡ ਵਿਕਾਸ ਦੇ ਮੌਕੇ ਉਤਪੰਨ ਕੀਤੇ ਜਾਂਦੇ ਨੇ। ਵੈਨਕੂਵਰ ਪੁਲਿਸ ਨੇ ਵੀਰਵਾਰ ਨੂੰ ਇੱਕ ਸਕਾਰਾਤਮਕ ਖਬਰ ਜਿਹੜੀ ਹੈ ਸੁਣਾਈ ਹੈ, ਯਾਨੀ ਇੱਕ ਪੋਜ਼ਿਟਿਵ ਨਿਊਜ਼ ਦਾ ਐਲਾਨ ਕੀਤਾ ਹੈ, ਕਿਉਂਕਿ ਉਹਨਾਂ ਨੇ ਸ਼ਨੀਵਾਰ ਨੂੰ ਹੋਏ ਲਾਪੂ ਲਾਪੂ ਡੇ ਫੈਸਟੀਵਲ ਵਾਹਨ ਟਰੈਕ ਹਮਲੇ ਦੀ ਜਾਂਚ ਬਾਰੇ ਇੱਕ ਅਪਡੇਟ ਪ੍ਰਦਾਨ ਕੀਤਾ। ਹਸਪਤਾਲ ਦੇ ਵਿੱਚ ਬਚੇ ਹੋਏ ਪੀੜਤਾਂ ਦੇ ਵਿੱਚੋਂ ਇੱਕ ਨੂੰ ਉਹਨਾਂ ਨੇ ਕਿਹਾ ਹੈ ਕਿ ਨਾਜ਼ੁਕ ਹਾਲਤ ਤੋਂ ਗੰਭੀਰ ਹਾਲਤ ਦੇ ਵਿੱਚ ਅਪਗ੍ਰੇਡ ਕਰ ਦਿੱਤਾ ਗਿਆ ਹੈ, ਜਦੋਂ ਕਿ ਅਜੇ ਵੀ 13 ਲੋਕ ਹਸਪਤਾਲ ਦੇ ਵਿੱਚ ਭਰਤੀ ਨੇ, ਜਿਨ੍ਹਾਂ ਦੇ ਵਿੱਚੋਂ 4 ਦੀ ਹਾਲਤ ਗੰਭੀਰ ਹੈ ਤੇ 2 ਹੁਣ ਗੰਭੀਰ ਹੋਰ ਵੀ ਦੱਸੇ ਜਾ ਰਹੇ ਨੇ। ਔਰ VPD Sergeant Steve Harrison ਕਹਿੰਦੇ ਨੇ ਕਿ ਇਹ ਇੱਕ ਅਪਡੇਟ ਹੈ ਜੋ ਸ਼ਹਿਰ ਨੂੰ ਉਮੀਦ ਦੇਣੀ ਚਾਹੀਦੀ ਹੈ, ਕਿਉਂਕਿ ਇਹ ਹਮਲੇ ਤੋਂ ਬਾਅਦ ਦੇ ਹਾਲਾਤਾਂ ਦੇ ਨਾਲ ਜੂਝ ਰਿਹਾ ਹੈ, ਜਿਸ ਦੇ ਵਿੱਚ 11 ਲੋਕ ਮਾਰੇ ਗਏ ਸਨ। ਇਸ ਦੌਰਾਨ ਪੁਲਿਸ ਨੇ ਘਟਨਾ ਦੀ ਵੀਡੀਓ ਵਾਲੇ ਕਿਸੇ ਵੀ ਵਿਅਕਤੀ ਨੂੰ ਸਿੱਧੇ ਤੌਰ ਤੇ ਸੰਪਰਕ ਕਰਨ ਦੀ ਬੇਨਤੀ ਕੀਤੀ ਹੈ। ਜਿਸ ਕਿਸੇ ਨੇ ਵੀ ਇਸ ਘਟਨਾ ਨੂੰ ਨਿੱਜੀ ਤੌਰ ਦੇ ਉੱਤੇ ਦੇਖਿਆ ਹੈ ਤੇ ਇਹ ਪਹਿਲਾਂ ਹੀ ਅਜਿਹਾ ਉਹ ਕਰ ਚੁੱਕਾ ਹੈ, ਪੁਲਿਸ ਤੁਹਾਨੂੰ ਸੰਪਰਕ ਕਰਨ ਦੀ ਅਪੀਲ ਕਰ ਰਹੀ ਹੈ। ਔਰ ਪੁਲਿਸ ਨੇ ਕਿਹਾ ਹੈ ਕਿ ਕਿਰਪਾ ਕਰਕੇ ਇਹ ਨਾ ਮੰਨੋ, ਕਿਉਂਕਿ ਉੱਥੇ ਬਹੁਤ ਸਾਰੇ ਲੋਕ ਸਨ ਅਤੇ ਬਹੁਤ ਸਾਰੇ ਗਵਾਹ ਪਹਿਲਾਂ ਹੀ ਸਾਹਮਣੇ ਆ ਚੁੱਕੇ ਨੇ, ਕਿ ਤੁਹਾਡੀ ਜਾਣਕਾਰੀ ਵੀ ਮਹੱਤਵਪੂਰਨ ਨਹੀਂ ਹੈ, ਅਜਿਹਾ ਨਾ ਮੰਨੋ। ਇਸ ਲਈ ਕੋਈ ਵੀ ਤੁਹਾਡੇ ਕੋਲ ਜਾਣਕਾਰੀ ਹੈ, ਉਹ ਪੁਲਿਸ ਨੂੰ ਜ਼ਰੂਰ ਦਿਓ। Vancouver police homicide tip line ਜਿਹੜੀ ਹੈ ਉਹ 604 717 2500 ਹੈ। ਕਿਰਪਾ ਕਰਕੇ ਉਹਨਾਂ ਕਿਹਾ ਕਿ ਕਿਸੇ ਵੀ ਜਿਹੜੇ ਜਾਂਚਕਰਤਾ ਦੇ ਨਾਲ ਗੱਲਬਾਤ ਕਰਨ ਦੇ ਲਈ ਉਸ ਨੰਬਰ ਦੇ ਉੱਤੇ ਫੋਨ ਕਰੋ। ਜੇਕਰ ਤੁਸੀਂ ਫੋਨ ਕਾਲ ਕਰਨ ਲਈ ਤਿਆਰ ਨਹੀਂ ਹੋ, ਤਾਂ ਸਾਡੇ ਦੁਆਰਾ ਸਥਾਪਿਤ ਕੀਤੇ ਗਏ ਕਮਿਊਨਿਟੀ ਸਹਾਇਤਾ ਕੇਂਦਰ ਦੇ ਉੱਤੇ ਜਾਣ ਬਾਰੇ ਵਿਚਾਰ ਕਰੋ, ਜਿੱਥੇ ਸਾਡੇ ਕੋਲ VPD ਅਧਿਕਾਰੀ ਹਨ। ਵੀਰਵਾਰ ਨੂੰ ਸ਼ੱਕੀ 30 ਸਾਲ ਕਾਈ ਜੀ ਐਡਮ ਲਾਅ ਬਾਰੇ ਜਿਹੜਾ ਉਹ ਕੋਈ ਫਿਲਹਾਲ ਅਪਡੇਟ ਉਹ ਨਹੀਂ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਕਿਹਾ ਹੈ ਕਿ ਵਾਧੂ ਦੋਸ਼ ਲੱਗ ਸਕਦੇ ਨੇ ਔਰ ਮੌਜੂਦਾ ਸਮੇਂ ਦੇ ਮੁਤਾਬਕ ਲਾਅ ਤੇ ਦੂਜੇ ਦਰਜੇ ਦੇ ਕਤਲ ਦੇ 8 ਦੋਸ਼ ਨੇ ਅਤੇ ਦਸਤਾਵੇਜ਼ ਦਰਸਾਉਂਦੇ ਨੇ ਕਿ ਉਹ ਕੱਲ੍ਹ ਅਦਾਲਤ ਦੇ ਵਿੱਚ ਵੀ ਪੇਸ਼ ਹੋਏਗਾ। ਐਰਿਸਨ ਨੇ ਪੁਸ਼ਟੀ ਕੀਤੀ ਹੈ ਕਿ ਲੋ ਦੇ ਕੋਲ ਇੱਕ ਵੈਧ ਡਰਾਈਵਿੰਗ ਲਾਇਸੈਂਸ ਸੀ। ਬੁੱਧਵਾਰ ਨੂੰ BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਐਲਾਨ ਕੀਤਾ ਕਿ ਸ਼ੁੱਕਰਵਾਰ 2 ਮਈ ਨੂੰ ਪੀੜਤਾਂ ਦੇ ਲਈ ਯਾਦਗਾਰ ਅਤੇ ਸੋਗ ਦਾ ਅਧਿਕਾਰਤ ਦਿਨ ਹੋਵੇਗਾ। ਔਰ ਐਬੀ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਸਰਕਾਰ ਸੂਬੇ ਦੇ ਮਾਨਸਿਕ ਸਿਹਤ ਐਕਟ ਦੀ ਸਮੀਖਿਆ ਸ਼ੁਰੂ ਕਰੇਗੀ। ਐਰਿਸਨ ਜਿਹੜੇ ਨੇ, ਐਰਿਸਨ ਦਾ ਕਹਿਣਾ ਹੈ ਕਿ ਵੀਰਵਾਰ ਨੂੰ ਜਾਂਚ ਦੇ ਵਿਭਾਗ ਦੇ ਰੋਜ਼ਾਨਾ ਅਪਡੇਟਸ ਦੇ ਵਿੱਚੋਂ ਆਖਰੀ ਦਿਨ ਹੈ। ਜੇਕਰ ਇਸ ਜਾਂਚ ਦੇ ਵਿੱਚ ਕੋਈ ਮਹੱਤਵਪੂਰਨ ਵਿਕਾਸ ਹੁੰਦਾ ਹੈ ਜਾਂ ਜੇ ਕੋਈ ਵੀ ਅਜਿਹੀ ਜਾਣਕਾਰੀ ਹੈ ਜਿਸ ਲਈ ਸਾਨੂੰ ਤੁਹਾਨੂੰ ਬੁਲਾਉਣ ਦੀ ਲੋੜ ਮਹਿਸੂਸ ਹੁੰਦੀ ਹੈ, ਤਾਂ ਅਸੀਂ ਜ਼ਰੂਰ ਅਜਿਹਾ ਕਰਾਂਗੇ। ਸਟੈਟਕੈਨ ਦੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਪੇਂਡੂ ਅਪਰਾਧ ਦਰ ਸ਼ਹਿਰੀ ਕੇਂਦਰਾਂ ਦੇ ਨਾਲੋਂ ਜਿਹੜੀ ਹੈ ਉਹ ਲਗਾਤਾਰ ਵੱਧ ਹੈ। ਸਟੈਟਿਸਟਿਕਸ ਕੈਨੇਡਾ ਦੀ ਇੱਕ ਰਿਪੋਰਟ ਦੇ ਵਿੱਚ ਪੇਸ਼ ਕੀਤੇ ਗਏ ਨਵੇਂ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਪੇਂਡੂ ਭਾਈਚਾਰਿਆਂ ਦੇ ਵਿੱਚ ਅਪਰਾਧ ਦਰ ਸ਼ਹਿਰੀ ਕੇਂਦਰਾਂ ਨਾਲੋਂ ਲਗਾਤਾਰ ਵੱਧ ਹੈ। ਰਿਪੋਰਟ ਦੇ ਵਿੱਚ ਪਾਇਆ ਗਿਆ ਕਿ ਪੇਂਡੂ ਕੈਨੇਡੀਅਨ ਭਾਈਚਾਰਿਆਂ ਦੇ ਵਿੱਚ ਪੁਲਿਸ ਦੁਆਰਾ ਰਿਪੋਰਟ ਜਿਹੜੇ ਨੇ ਉਹ ਕੀਤੇ ਗਏ ਅਪਰਾਧ ਦੀ ਦਰ ਸ਼ਹਿਰੀ ਦਰ ਨਾਲੋਂ 34% ਵੱਧ ਸੀ। ਇਹ ਅਸਮਾਨਤਾ ਖਾਸ ਤੌਰ ਦੇ ਉੱਤੇ ਪ੍ਰੈਰੀਜ਼ ਅਤੇ ਪੇਂਡੂ ਜਿਹੜੀ ਹੈ ਪੇਂਡੂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਪਸ਼ਟ ਸੀ। ਸਟੈਟਿਸਟਿਕਸ ਕੈਨੇਡਾ ਦੀ ਇੱਕ ਰਿਪੋਰਟ ਦੇ ਵਿੱਚ ਪੇਸ਼ ਕੀਤੇ ਗਏ ਨਵੇਂ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਪੇਂਡੂ ਭਾਈਚਾਰਿਆਂ ਦੇ ਵਿੱਚ ਅਪਰਾਧ ਦਰ ਸ਼ਹਿਰੀ ਕੇਂਦਰਾਂ ਨਾਲੋਂ ਲਗਾਤਾਰ ਵੱਧ ਹੈ। ਇੱਕ ਅਪਰਾਧ ਵਿਗਿਆਨੀ ਦਾ ਕਹਿਣਾ ਹੈ ਕਿ ਇੱਕ ਲੰਮੇ ਸਮੇਂ ਦਾ ਰੁਝਾਨ ਹੈਰਾਨੀਜਨਕ ਨਹੀਂ ਹੈ। ਮੰਗਲਵਾਰ ਨੂੰ ਪ੍ਰਕਾਸ਼ਿਤ ਇਸ ਰਿਪੋਰਟ ਦੇ ਵਿੱਚ ਪਾਇਆ ਗਿਆ ਹੈ ਕਿ ਪੇਂਡੂ ਕੈਨੇਡੀਅਨ ਭਾਈਚਾਰਿਆਂ ਦੇ ਵਿੱਚ ਪੁਲਿਸ ਦੁਆਰਾ ਰਿਪੋਰਟ ਕੀਤੇ ਅਪਰਾਧ ਦੀ ਦਰ ਸ਼ਹਿਰੀ ਦਰ ਦੇ ਨਾਲੋਂ 34% ਵੱਧ ਸੀ। ਇਹ ਅਸਮਾਨਤਾ ਖਾਸ ਤੌਰ ਤੇ ਪ੍ਰੇਰੀਜ਼ ਅਤੇ ਪੇਂਡੂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਪਸ਼ਟ ਸੀ। ਰਿਪੋਰਟ ਦੇ ਵਿੱਚ ਪਾਇਆ ਗਿਆ ਹੈ ਕਿ 2023 ਦੇ ਵਿੱਚ ਸਸਕੈਚੁਅਨ ਦੀਆਂ ਪੇਂਡੂ ਅਪਰਾਧ ਦਰਾਂ ਸ਼ਹਿਰੀ ਖੇਤਰਾਂ ਨਾਲੋਂ 68% ਵੱਧ ਸਨ, ਜਦੋਂ ਕਿ ਮੈਨੀਟੋਬਾ ਦੇ ਵਿੱਚ ਇਹ 65% ਅਤੇ ਅਲਬਰਟਾ ਦੇ ਵਿੱਚ 54% ਵੱਧ ਸਨ। ਸਸਕੈਚੁਅਨ ਤੇ ਮੈਨੀਟੋਬਾ ਦੇ ਉੱਤਰੀ ਪੇਂਡੂ ਭਾਈਚਾਰਿਆਂ ਦੇ ਵਿੱਚ ਹਿੰਸਕ ਅਪਰਾਧ ਦਰਾਂ ਵੀ ਸਭ ਤੋਂ ਵੱਧ ਸਨ, ਜੋ ਕਿ ਪੇਂਡੂ ਦੱਖਣ ਨਾਲੋਂ ਦੁੱਗਣੇ ਪੱਧਰ ਤੱਕ ਪਹੁੰਚ ਗਈਆਂ ਸਨ। Criminologist at Mount Royal University in Calgary ਦੇ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਪੇਂਡੂ ਤੇ ਸ਼ਹਿਰੀ ਕੇਂਦਰਾਂ ਦੇ ਵਿਚਕਾਰ ਅੰਤਰ ਦੀ ਵਿਸ਼ਾਲਤਾ ਨੂੰ ਨਾਟਕੀ ਢੰਗ ਨਾਲ ਪੇਸ਼ ਕਰਨ ਵਿਰੁੱਧ ਚੇਤਾਵਨੀ ਦਿੱਤੀ ਗਈ ਹੈ ਤੇ ਇਹ ਨੋਟ ਕਰਦੇ ਹੋਏ ਕਿ ਬਹੁਤ ਸਾਰੇ ਮਾਮਲਿਆਂ ਵਿੱਚ ਅਪਰਾਧ ਸ਼ਹਿਰਾਂ ਤੋਂ ਪੇਂਡੂ ਭਾਈਚਾਰਿਆਂ ਦੇ ਵਿੱਚ ਫੈਲ ਸਕਦਾ ਹੈ। ਉਦਾਹਰਣ ਵਜੋਂ, ਸ਼ਹਿਰ ਦੇ ਕੇਂਦਰਾਂ ਤੋਂ ਬਾਹਰ ਸਥਿਤ ਪੇਂਡੂ ਜਾਇਦਾਦ ਤੇ ਜਾਇਦਾਦ ਦੀ ਚੋਰੀ ਕਰਨ ਕਾਰਨ ਅਕਸਰ ਉਹਨਾਂ ਸ਼ਹਿਰੀ ਖੇਤਰਾਂ ਦੇ ਲੋਕਾਂ ਦੁਆਰਾ ਕੀਤੀ ਜਾਂਦੀ ਹੈ ਜੋ ਦੂਰ ਦੁਰਾਡੇ ਥਾਵਾਂ ਤੇ ਲੋਕਾਂ ਨੂੰ ਪੀੜਤ ਬਣਾਉਣਾ ਚਾਹੁੰਦੇ ਨੇ। ਉਹ ਛੋਟੇ ਕਸਬਿਆਂ ਦੇ ਵਿੱਚ ਅਪਰਾਧ ਦਰਾਂ ਦਾ ਵਿਸ਼ਲੇਸ਼ਣ ਕਰਦੇ ਸਮੇਂ ਕੁਝ ਹੱਦ ਤੱਕ ਸਾਵਧਾਨੀ ਵਰਤਣ ਦੀ ਸਲਾਹ ਵੀ ਦਿੰਦੇ ਨੇ, ਜਿੱਥੇ ਖੇਤਰ ਦੀ ਘੱਟ ਆਬਾਦੀ ਕਾਰਨ ਇੱਕ ਇੱਕ ਘਟਨਾ ਅਪਰਾਧ ਦਰਾਂ ਤੇ ਬਹੁਤ ਜ਼ਿਆਦਾ ਪ੍ਰਭਾਵ ਪਾ ਸਕਦੀ ਹੈ। ਰਿਪੋਰਟ ਦੇ ਵਿੱਚ ਪਾਇਆ ਗਿਆ ਕਿ ਸਾਰੇ ਪੇਂਡੂ ਭਾਈਚਾਰਿਆਂ ਦੇ ਵਿੱਚ ਅਪਰਾਧ ਦੀਆਂ ਵੱਡੀਆਂ ਸਮੱਸਿਆਵਾਂ ਨਹੀਂ ਹਨ। ਲਗਭਗ ਇੱਕ ਤਿਹਾਈ ਪੇਂਡੂ ਵਸਨੀਕ ਉਹਨਾਂ ਥਾਵਾਂ ਤੇ ਰਹਿੰਦੇ ਨੇ ਜਿੱਥੇ ਅਪਰਾਧ ਦਰ ਮੁਕਾਬਲਤਨ ਘੱਟ ਸੀ, ਜਦੋਂ ਕਿ ਇੱਕ ਤਿਹਾਈ ਹੋਰ ਉਹਨਾਂ ਥਾਵਾਂ ਤੇ ਰਹਿੰਦੇ ਨੇ ਜਿੱਥੇ ਅਪਰਾਧ ਦਰਾਂ ਉੱਚੀਆਂ ਸਨ। ਲਗਭਗ 40% ਉਹਨਾਂ ਖੇਤਰਾਂ ਦੇ ਵਿੱਚ ਰਹਿੰਦੇ ਨੇ ਜਿੱਥੇ ਅਪਰਾਧ ਦਰਾਂ ਦਰਮਿਆਨੀਆਂ ਸਨ। ਰਿਪੋਰਟ ਦੇ ਵਿੱਚ ਪਾਇਆ ਗਿਆ ਕਿ ਪੇਂਡੂ ਖੇਤਰਾਂ ਵਿੱਚ ਹਿੰਸਕ ਅਪਰਾਧ ਦੀ ਦਰ ਵਧੇਰੇ ਸੀ, ਪਰ ਲਗਭਗ ਹਰ ਦੂਜੇ ਹਿੰਸਕ ਅਪਰਾਧ ਦੇ ਉਲਟ ਸ਼ਹਿਰੀ ਕੇਂਦਰਾਂ ਵਿੱਚ ਲੁੱਟ ਦੀ ਦਰ ਪੇਂਡੂ ਖੇਤਰਾਂ ਨਾਲੋਂ 3.5 ਗੁਣਾ ਵੱਧ ਸੀ। ਬ੍ਰੌਡ, ਜੋ ਕਿ 1980 ਦੇ ਦਹਾਕੇ ਤੋਂ ਸਸਕੈਚੁਅਨ ਦੇ ਪੇਂਡੂ ਅਪਰਾਧ ਨਿਗਰਾਨੀ ਸਮੂਹਾਂ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਹਾਲ ਹੀ ਦੇ ਸਾਲਾਂ ਦੇ ਵਿੱਚ ਗਵਾਂਢੀਆਂ ਨੂੰ ਅਪਰਾਧ ਤੋਂ ਡਰਦੇ ਹੋਏ ਦੇਖਿਆ ਹੈ। ਬ੍ਰੌਡਟ ਨੇ ਕਿਹਾ ਕਿ ਤੁਸੀਂ ਆਪਣੇ ਦਰਵਾਜ਼ੇ ਖੁੱਲ੍ਹੇ ਛੱਡ ਦਿੰਦੇ ਹੋ, ਤੁਹਾਡੀਆਂ ਚਾਬੀਆਂ ਤੁਹਾਡੇ ਵਾਹਨਾਂ ਦੇ ਵਿੱਚ ਹੁੰਦੀਆਂ ਨੇ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ, ਬਹੁਤ ਸਾਰੇ ਲੋਕ ਉਹਨਾਂ ਦੇ ਕੋਲ ਅਜੇ ਵੀ ਇਹ ਮਾਨਸਿਕਤਾ ਹੈ, ਪਰ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਤੁਸੀਂ ਹੁਣ ਅਜਿਹਾ ਨਹੀਂ ਕਰ ਸਕਦੇ। ਉਹਨਾਂ ਨੇ ਇੱਕ ਮਜ਼ਬੂਤ ਕਮਿਊਨਿਟੀ ਵਾਰ ਪ੍ਰੋਗਰਾਮ ਦੇ ਵੱਲ ਵਾਪਸੀ ਦੀ ਵਕਾਲਤ ਕੀਤੀ ਹੈ, ਜਿਸ ਦੇ ਵਿੱਚ ਕਿਸਾਨ ਤੇ ਗੁਆਂਢੀ ਇੱਕ ਦੂਜੇ ਦਾ ਧਿਆਨ ਰੱਖਣ। ਉਹ ਵਰਤਮਾਨ ਦੇ ਵਿੱਚ 120 ਵਿਅਕਤੀਆਂ ਦੀ ਸਮੂਹ ਚੈਟ ਚਲਾਉਂਦੇ ਨੇ। ਉਹਨਾਂ ਨੇ ਕਿਹਾ ਕਿ ਕੁਝ ਸਾਲ ਪਹਿਲਾਂ ਚੋਰੀਆਂ ਦੇ ਹਮਲਿਆਂ ਦੌਰਾਨ ਮਹੱਤਵਪੂਰਨ ਬਣ ਗਿਆ ਸੀ। ਸੋ ਮਾਊਂਟ ਰਾਇਲ ਯੂਨੀਵਰਸਿਟੀ ਦੇ ਕਿੰਗ ਨੇ ਕਿਹਾ ਹੈ ਕਿ ਲੋਕਾਂ ਦਾ ਡਰ ਕਿ ਉਹ ਅਪਰਾਧ ਦਾ ਸ਼ਿਕਾਰ ਹੋ ਜਾਣਗੇ ਕੁਝ ਕਮਜ਼ੋਰ ਸਮੂਹਾਂ ਵਿੱਚ ਜਾਇਜ਼ ਹੋ ਸਕਦਾ ਹੈ, ਪਰ ਉਹ ਇਹ ਨਹੀਂ ਮੰਨਦੇ ਕਿ ਸਮਾਜਿਕ ਅਲੱਗ ਥਲੱਗਤਾ ਤੇ ਸੋਸ਼ਲ ਮੀਡੀਆ ਦੇ ਉਭਾਰ ਨੇ ਲੋਕਾਂ ਵਿੱਚ ਚਿੰਤਾ ਪੈਦਾ ਕੀਤੀ ਹੈ। ਇਸ ਦਾ ਸਭ ਕੁਝ ਬਦਲਦੀ ਦੁਨੀਆ ਨਾਲ ਜੁੜਿਆ ਹੋਇਆ ਹੈ ਜਿਸ ਦੇ ਵਿੱਚ ਅਸੀਂ ਰਹਿੰਦੇ ਹਾਂ। ਸੋ ਇਹ ਵਿਅਕਤੀਆਂ ਤੇ ਪਰਿਵਾਰਾਂ ਦੇ ਹੋਰ ਵੀ ਅਲੱਗ ਥਲੱਗ ਹੋਣ ਅਤੇ ਇੱਕ ਦੂਜੇ ਦੇ ਨਾਲ ਨਾ ਜੁੜੇ ਹੋਣ ਦੀ ਧਾਰਨਾ ਹੈ। ਉਹਨਾਂ ਕਿਹਾ ਕਿ ਤੁਸੀਂ ਸੋਸ਼ਲ ਮੀਡੀਆ ਤੇ ਪ੍ਰਭਾਵ ਨੂੰ ਘੱਟ ਨਹੀਂ ਸਮਝ ਸਕਦੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਉਧਰ ਅਲਬਰਟਾ RCMP ਇਸ ਹਫਤੇ ਦੇ ਅੰਤ ਦੇ ਵਿੱਚ ਵਾਹਨ ਚਾਲਕਾਂ ਨੂੰ ਸਾਵਧਾਨੀ ਨਾਲ ਗੱਡੀ ਚਲਾਉਣ ਲਈ ਕਹਿ ਰਹੀ ਹੈ, ਕਿਉਂਕਿ ਹਜ਼ਾਰਾਂ ਵਲੰਟੀਅਰ ਸਾਲਾਨਾ ਜਿਹੜਾ ਸਫਾਈ ਪ੍ਰੋਗਰਾਮ ਹੁੰਦਾ ਹੈ, ਉਹ ਖਾਸ ਕਰਕੇ ਉਸ ਦੇ ਉੱਤੇ ਕੰਮ ਕਰ ਰਹੇ ਨੇ। ਉਸ ਮੁਹਿੰਮ ਦੇ ਲਈ ਸੂਬੇ ਦੇ ਹਾਈਵੇ ਦੇ ਉੱਤੇ ਜਾਂਦੇ ਨੇ। ਸੋ ਸਫਾਈ ਸ਼ਨੀਵਾਰ 3 ਮਈ ਨੂੰ ਸਵੇਰੇ 7 ਵਜੇ ਤੋਂ ਦੁਪਹਿਰ 3 ਵਜੇ ਦੇ ਵਿਚਕਾਰ ਕੀਤੀ ਜਾਏਗੀ। ਮੌਸਮ ਖਰਾਬ ਹੋਣ ਦੀ ਸੂਰਤ ਦੇ ਵਿੱਚ 10 ਜਿਹੜੇ ਨੇ ਉਹ 10 ਮਈ ਦੀ ਇੱਕ ਹੋਰ ਤਾਰੀਖ ਨਿਰਧਾਰਿਤ ਕੀਤੀ ਗਈ ਹੈ। ਸੋ 12,000 ਤੋਂ ਵੱਧ ਲੋਕਾਂ ਦੇ ਇਸ ਦੇ ਵਿੱਚ ਭਾਗ ਲੈਣ ਦੀ ਉਮੀਦ ਕੀਤੀ ਜਾ ਰਹੀ ਹੈ, ਜਿਸ ਵਿੱਚ 4H ਕਲੱਬਾਂ, ਜੂਨੀਅਰ ਫੋਰੈਸਟ ਵਾਰਡਨ ਅਤੇ ਹੋਰ ਯੁਵਾ ਸੰਗਠਨਾਂ ਦੇ ਲਗਭਗ 8000 ਨੌਜਵਾਨ ਸ਼ਾਮਿਲ ਹਨ। ਵਲੰਟੀਅਰ ਸੁਰੱਖਿਆ ਜੈਕਟਾਂ ਪਹਿਨਣਗੇ ਅਤੇ ਸਫਾਈ ਜਿਹੜੀ ਹੈ, ਸਫਾਈ ਜ਼ੋਨਾਂ ਦੇ ਨੇੜੇ ਚੇਤਾਵਨੀ ਦੇ ਜਿਹੜੇ ਚਿੰਨ੍ਹ ਵੀ ਲਗਾਏ ਜਾਣਗੇ। ਔਰ ਕੈਲਗਰੀ ਦੀ ਮਾਊਂਟ ਰਾਇਲ ਯੂਨੀਵਰਸਿਟੀ ਦੇ ਅਪਰਾਧ ਵਿਗਿਆਨੀ ਡਗ ਕਿੰਗ ਨੇ ਕਿਹਾ ਹੈ ਕਿ ਇਹ ਹੈਰਾਨੀ ਵਾਲੀ ਗੱਲ ਨਹੀਂ ਹੈ। ਲੋਕਾਂ ਨੂੰ ਅਕਸਰ ਇਹ ਜਿਹੜਾ ਹੈ ਨਹੀਂ ਇਹ ਪਤਾ ਹੁੰਦਾ, ਇਹ ਗਲਤਫਹਿਮੀ ਉਹਨਾਂ ਨੂੰ ਹੁੰਦੀ ਹੈ ਕਿ ਜ਼ਿਆਦਾ ਲੋਕਾਂ ਦਾ ਮਤਲਬ ਉੱਚ ਅਪਰਾਧ ਦਰ ਹੈ, ਜੋ ਕਿ ਸੱਚ ਨਹੀਂ ਹੈ। RCMP ਜਿਹੜੀ ਹੈ ਉਹ ਡਰਾਈਵਰਾਂ ਨੂੰ ਨਿਸ਼ਾਨਬੱਧ ਖੇਤਰਾਂ ਦੇ ਵਿੱਚ ਗਤੀ ਘਟਾਉਣ ਤੇ ਸੜਕ ਦੇ ਕਿਨਾਰੇ ਪੈਦਲ ਚੱਲਣ ਵਾਲਿਆਂ ਦੇ ਉੱਤੇ ਨਜ਼ਰ ਰੱਖਣ ਲਈ ਕਹਿ ਰਹੀ ਹੈ। ਅਧਿਕਾਰੀ ਟ੍ਰੈਫਿਕ ਸੁਰੱਖਿਆ ਜਿਹੜੇ ਆ ਉਹਨਾਂ ਨੂੰ ਲਾਗੂ ਕਰਨ ਅਤੇ ਸਫਾਈ ਕਰਮਚਾਰੀਆਂ ਦੇ ਨੇੜੇ ਤੇਜ਼ ਰਫ਼ਤਾਰ ਤੇ ਕਾਰਵਾਈ ਕਰਨ ਦੇ ਲਈ ਵੀ ਹਾਈਵੇ ਤੇ ਗਸ਼ਤ ਵਧਾਉਣਗੇ। ਇਹ ਫਿਰ ਉਹ ਸਾਲ ਦਾ ਸਮਾਂ ਜਦੋਂ ਮੈਟਰੋ ਜਿਹੜਾ ਵੈਨਕੂਵਰ ਜਿਹੜਾ ਰੀਜਨਲ ਡਿਸਟ੍ਰਿਕਟ ਨੇ ਲਾਨ ਪਾਣੀ ਦੇਣ ਦੇ ਉੱਤੇ ਪਾਬੰਦੀਆਂ ਜਾਰੀ ਕੀਤੀਆਂ ਨੇ। ਖੇਤਰ ਦੀ ਸਪਲਾਈ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਮਦਦ ਕਰਨ ਦੇ ਲਈ ਇਹ ਜਿਹੜੀਆਂ ਨੇ ਪਾਬੰਦੀਆਂ ਲਾਗੂ ਕੀਤੀਆਂ ਗਈਆਂ ਨੇ। ਇਹਨਾਂ ਪਾਬੰਦੀਆਂ ਨੂੰ ਤੁਰੰਤ ਲਾਗੂ ਦੱਸਿਆ ਜਾ ਰਿਹਾ। ਔਰ MVRD ਨੇ ਕਿਹਾ ਹੈ ਕਿ ਗਰਮੀਆਂ ਅਤੇ ਪਤਝੜ ਦੇ ਸ਼ੁਰੂ ਦੇ ਵਿੱਚ ਸਾਡੀ ਪਾਣੀ ਦੀ ਵਰਤੋਂ 50% ਤੱਕ ਵੱਧ ਸਕਦੀ ਹੈ। ਸੋ ਮੁੱਖ ਤੌਰ ਤੇ ਲਾਨ ਨੂੰ ਪਾਣੀ ਦੇਣ ਕਾਰਨ ਇਹ ਮੁਸ਼ਕਿਲ ਆ ਸਕਦੀ ਹੈ। ਸੋ ਸ਼ਨੀਵਾਰ ਨੂੰ ਈਵਨ ਨੰਬਰ ਵਾਲੇ ਪਤਿਆਂ ਦੇ ਉੱਤੇ ਅਤੇ ਐਤਵਾਰ ਨੂੰ ਔਡ ਨੰਬਰ ਵਾਲੇ ਪਤਿਆਂ ਦੇ ਉੱਤੇ ਰਿਹਾਇਸ਼ੀ ਲਾਨ ਨੂੰ ਪਾਣੀ ਦੇਣ ਦੀ ਇਜਾਜ਼ਤ ਹੈ। ਸਵੇਰੇ 5 ਵਜੇ ਤੋਂ 7 ਵਜੇ ਦੇ ਵਿਚਕਾਰ ਆਟੋਮੈਟਿਕ ਪਾਣੀ ਦੇਣ ਦੀ ਇਜਾਜ਼ਤ ਹੋਵੇਗੀ ਤੇ ਸਵੇਰੇ 6 ਵਜੇ ਤੋਂ 9 ਵਜੇ ਦੇ ਵਿਚਕਾਰ ਹੱਥੀਂ ਪਾਣੀ ਦੇਣ ਦੀ ਇਜਾਜ਼ਤ ਹੈ। ਜੇਕਰ ਸਪ੍ਰਿੰਕਲਰ ਦੀ ਵਰਤੋਂ ਕੀਤੀ ਜਾ ਰਹੀ ਹੈ ਤਾਂ ਰੁੱਖਾਂ, ਝਾੜੀਆਂ ਤੇ ਫੁੱਲਾਂ ਨੂੰ ਪਾਣੀ ਦੇਣ ਦੀ ਇਜਾਜ਼ਤ ਜਿਹੜੀ ਹੈ ਉਹ ਸਵੇਰੇ 5 ਵਜੇ ਤੋਂ ਸਵੇਰੇ 7 ਵਜੇ ਦੇ ਵਿਚਕਾਰ ਕਿਸੇ ਵੀ ਦਿਨ ਹੈ। ਹੱਥ ਦੇ ਨਾਲ ਪਾਣੀ ਦੇਣ ਜਾਂ ਤੁਪਕਾ ਸਿੰਚਾਈ ਦੀ ਇਜਾਜ਼ਤ ਕਿਸੇ ਵੀ ਸਮੇਂ ਹੈ, ਜਦੋਂ ਤੱਕ ਉਹਨਾਂ ਦੇ ਕੋਲ ਇੱਕ ਆਟੋਮੈਟਿਕ ਬੰਦ-ਬੰਦ ਯੰਤਰ ਹੋਵੇਗਾ। ਸੋ ਸੋਮਵਾਰ ਨੂੰ ਈਵਨ ਨੰਬਰ ਵਾਲੇ ਪਤਿਆਂ ਦੇ ਉੱਤੇ ਅਤੇ ਜਿਹੜੇ ਔਡ ਨੰਬਰ ਵਾਲੇ ਪਤਿਆਂ ਦੇ ਉੱਤੇ ਗੈਰ ਰਿਹਾਇਸ਼ੀ ਲਾਨ ਨੂੰ ਪਾਣੀ ਦੇਣ ਦੀ ਆਗਿਆ ਹੈ। ਸਵੇਰੇ 4 ਵਜੇ ਤੋਂ ਸਵੇਰੇ 6 ਵਜੇ ਦੇ ਵਿਚਕਾਰ ਜਿਹੜੇ ਨੇ ਉਹ ਆਟੋਮੈਟਿਕ ਪਾਣੀ ਦੇਣ ਦੀ ਆਗਿਆ ਹੈ ਤੇ ਸਵੇਰੇ 6 ਵਜੇ ਤੋਂ ਸਵੇਰੇ 9 ਵਜੇ ਦੇ ਵਿਚਕਾਰ ਹੱਥੀਂ ਪਾਣੀ ਦੇਣ ਦੀ ਆਗਿਆ ਹੈ। ਸੋ ਇਹ ਕਿਹਾ ਜਾ ਰਿਹਾ ਹੈ ਕਿ ਖੇਤਰੀ ਜ਼ਿਲ੍ਹੇ ਦੇ ਵੈਨਕੂਵਰ ਦੇ ਪੀਣ ਵਾਲੇ ਪਾਣੀ ਦੀ ਸੰਭਾਲ ਯੋਜਨਾ ਦੇ ਮੁਤਾਬਕ ਇੱਕ ਖੇਤਰੀ ਨੀਤੀ ਹੈ ਜੋ ਸਥਾਨਕ ਸਰਕਾਰਾਂ ਅਤੇ ਹੋਰ ਹਿੱਸੇਦਾਰਾਂ ਨਾਲ ਮਿਲ ਕੇ ਵਿਕਸਿਤ ਕੀਤੀ ਗਈ ਹੈ, ਤਾਂ ਜੋ ਉੱਚ ਮੰਗ ਦੇ ਜਿਹੜੇ ਸਮੇਂ ਦੌਰਾਨ ਪੀਣ ਵਾਲੇ ਪਾਣੀ ਦੀ ਵਰਤੋਂ ਦਾ ਪ੍ਰਬੰਧ ਕੀਤਾ ਜਾ ਸਕੇ। ਔਰ ਇਹ ਪਾਬੰਦੀਆਂ ਮੀਂਹ ਦੇ ਪਾਣੀ, ਸਲੇਟੀ ਪਾਣੀ ਤੇ ਕਿਸੇ ਵੀ ਤਰ੍ਹਾਂ ਦੇ ਰੀਸਾਈਕਲ ਕੀਤੇ ਪਾਣੀ ਜਾਂ ਫਿਰ GVWD ਨਗਰ ਨਿਗਮ ਜਿਹੜਾ ਉਸ ਦੇ ਜਲ ਸਪਲਾਈ ਪ੍ਰਣਾਲੀ ਤੋਂ ਬਾਹਰ ਪਾਣੀ ਦੇ ਹੋਰ ਸਰੋਤਾਂ ਦੀ ਵਰਤੋਂ ਤੋਂ ਲਾਗੂ ਨਹੀਂ ਹੁੰਦੀਆਂ। ਲਾਅਨ ਨੂੰ ਪਾਣੀ ਦੇਣ ਦੀਆਂ ਪਾਬੰਦੀਆਂ 15 ਅਕਤੂਬਰ ਤੱਕ ਲਾਗੂ ਰਹਿਣਗੀਆਂ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਤੁਹਾਨੂੰ ਪਤਾ ਜਿਵੇਂ ਇਲੈਕਸ਼ਨ ਹੋਈ ਹੈ ਸੋਮਵਾਰ ਵਾਲੇ ਦਿਨ, ਤੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਐਫ ਹੋਰੀ ਆਪਣੀ ਸੀਟ ਕਾਰਲਟਨ ਤੋਂ ਉਹ ਕੋਈ 5 ਪਰਸੈਂਟੇਜ ਪੁਆਇੰਟ ਤੇ ਹਾਰ ਗਏ, ਹਾਲਾਂਕਿ ਉਹ ਪਿਛਲੇ 19 ਸਾਲਾਂ ਤੋਂ ਉੱਥੋਂ ਜਿੱਤਦੇ ਆ ਰਹੇ ਸੀਗੇ। ਖੈਰ, ਹੁਣ ਉਹਨਾਂ ਲਈ ਜੀ ਅਲਬਰਟਾ ਦੇ ਇੱਕ MP ਜਿਹੜੇ ਹੁਣੇ ਬਣੇ ਨੇ, ਵੈਸੇ ਪਹਿਲਾਂ ਵੀ ਉਹ ਉੱਥੋਂ ਇਲੈਕਟ ਹੁੰਦੇ ਰਹੇ ਆ, 19 ਤੋਂ ਇਲੈਕਟ ਹੁੰਦੇ ਆ ਰਹੇ ਉਹ, ਤੇ ਉਹਨਾਂ ਨੇ ਕਿਹਾ ਜੀ ਵੀ ਮੈਂ ਆਪਣੀ ਸੀਟ ਜਿਹੜੀ ਆ ਤਿਆਗਦਾ ਆ ਤਾਂ ਕਿ ਪੀਅਰ ਪੋਲੀਐਫ ਹੋਰੀ ਉਹ ਸੀਟ ਤੋਂ ਇਲੈਕਸ਼ਨ ਲੜ ਸਕਣ ਤੇ ਪਾਰਲੀਮੈਂਟ ਵਿੱਚ ਪਹੁੰਚਣ। ਇਹ ਉਸ ਕੰਜ਼ਰਵੇਟਿਵ MP ਦਾ ਨਾਂ ਹੈ ਜੀ ਡੇਮੀਅਨ ਕੁਰੈਕ। ਉਹਨਾਂ ਨੇ ਆਪਣੀ ਸੀਟ ਜਿਹੜੀ ਹੈ ਛੱਡੀ। ਉਹ ਕਹਿੰਦੇ ਹਾਲਾਂਕਿ ਮੈਂ ਆਪਣੇ ਲੋਕਾਂ ਨੇ ਜਿਹੜਾ ਮੈਨੂੰ ਕੀ ਕਹਿੰਦੇ ਹੁੰਦੇ ਆ ਫਤਵਾ ਦਿੱਤਾ ਆ, ਉਹਦੇ ਲਈ ਮਤਲਬ ਵੀ ਛੱਡਣਾ ਤਾਂ ਬਹੁਤ ਔਖਾ ਆ, ਕਿਉਂਕਿ ਮੈਂ ਚਾਹੁੰਦਾ ਕਿ ਮੈਂ ਉਹਨਾਂ ਲਈ ਸੇਵਾ ਕਰਾਂ, ਪਰ ਇਹ ਵੀ ਜ਼ਰੂਰੀ ਆ ਕਿ ਜਿਹੜੇ ਸਾਡੇ ਪਾਰਟੀ ਦੇ ਲੀਡਰ ਆ ਉਹ ਪਾਰਲੀਮੈਂਟ ਵਿੱਚ ਹੋਣ, ਔਰ ਉਹਦੇ ਲਈ ਇਹ ਜ਼ਰੂਰੀ ਆ ਪਾਰਲੀਮੈਂਟ ਵਿੱਚ ਪਹੁੰਚਣ ਲਈ। ਸੋ ਉਹ ਕਹਿੰਦਾ ਵੀ ਮੈਂ ਆਪਣੀ ਸੀਟ ਛੱਡ ਰਿਹਾ। ਉਹਦੇ 82% ਜੀ ਉੱਥੋਂ ਉਹਨੂੰ ਵੋਟਾਂ ਪਈਆਂ ਸੀ ਕੰਜ਼ਰਵੇਟਿਵ ਦੀਆਂ। ਬੈਟਲ ਰਿਵਰ ਕ੍ਰੋਫੁੱਟ ਨਾਂ ਆ ਉਸ ਕੰਸਟੀਚੁਐਂਸੀ ਦਾ। ਸੋ ਸੇਫ ਸੀਟ ਮੰਨੀ ਜਾਂਦੀ ਹੈ ਕੰਜ਼ਰਵੇਟਿਵ ਲਈ, ਤੇ ਤਾਂ ਉੱਥੋਂ ਪੀਅਰ ਪੋਲੀਐਫ ਹੋਰੀ ਉਹਨਾਂ ਨੇ ਬੜੀ ਨਿਮਰਤਾ ਦੇ ਨਾਲ ਇਸ ਗੱਲ ਨੂੰ ਐਕਸੈਪਟ ਕੀਤਾ ਜੀ, ਔਰ ਉਹ ਕਹਿੰਦੇ ਵੀ ਮੈਂ ਬੜਾ ਧੰਨਵਾਦ ਕਰਦਾ ਇਸ MP ਦਾ ਵੀ ਔਰ ਉੱਥੋਂ ਦੇ ਲੋਕਾਂ ਦਾ, ਮੈਂ ਕੰਮ ਕਰਕੇ ਟਰਸਟ ਜਿਹੜਾ ਆ ਵਿਨ ਕਰਾਂਗਾ। ਉਧਰ ਅੱਜ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਹੋਰਾਂ ਨੇ ਗੱਲ ਆਖੀ ਆ ਕਿ ਉਹ ਜਿੰਨੀ ਵੀ ਛੇਤੀ ਹੋ ਸਕਦਾ ਉਹ ਇਹਨਾਂ ਨੂੰ ਮੌਕਾ ਦੇਣਗੇ ਪਾਰਲੀਮੈਂਟ ਵਿੱਚ ਪਹੁੰਚਣ ਲਈ, ਕਿ ਉਹ ਇੱਕ ਬਾਈ ਇਲੈਕਸ਼ਨ ਕਾਲ ਕਰਨਗੇ ਤਾਂ ਕਿ ਛੇਤੀ ਤੋਂ ਛੇਤੀ ਪਾਰਲੀਮੈਂਟ ਵਿੱਚ ਪਹੁੰਚ ਸਕਣ। ਉਹ ਕਹਿੰਦੇ ਵੀ ਕੋਈ ਇਹਦੇ 'ਚ ਐਵੇਂ ਕੋਈ ਖੇਲਾ ਨਹੀਂ ਹੈ ਇਹ, ਮੈਂ ਮਤਲਬ ਵੀ ਰਾਈਟ ਅਵੇ ਉਹ ਕਾਲ ਕਰ ਦੇਣੀ ਹੈ ਇਲੈਕਸ਼ਨ। ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਕਿਸੇ ਪਾਰਟੀ ਦੇ ਨਾਲ ਕੋਈ ਸਮਝੌਤਾ ਕਰ ਰਹੇ ਆ ਜਾਂ ਉਹਨਾਂ ਨੂੰ ਬੰਦਿਆਂ ਨੂੰ ਮਨਾ ਰਹੇ ਵੀ ਤੁਸੀਂ ਫਲੋਰ ਕ੍ਰਾਸ ਕਰਕੇ ਮੇਰੇ ਵੱਲ ਆ ਜਾਓ। ਉਹ ਕਹਿੰਦਾ ਵੀ ਹਾਲੇ ਤੱਕ ਤੇ ਮੈਂ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ, ਤੇ ਜਿਹੜੀਆਂ ਮੈਂ ਸਿਰਫ ਗੱਲਾਂ ਬਾਤਾਂ ਲੋਕਾਂ ਨਾਲ ਇਹ ਕੀਤੀਆਂ ਨੇ ਵੀ ਭਾਈ ਅਸੀਂ ਐਜ਼ ਏ ਟੀਮ ਕੈਨੇਡਾ ਕਿਵੇਂ ਵਰਕ ਕਰਨਾ ਹੈ, ਜੋ ਸਾਨੂੰ ਧਮਕੀਆਂ ਜਿਹੜੀਆਂ ਨੇ ਉਹ ਸਾਊਥ ਆਫ the border ਵੱਲੋਂ ਆ ਰਹੀਆਂ ਨੇ ਡੋਨਲਡ ਟਰੰਪ ਹੋਰਾਂ ਵੱਲੋਂ, ਉਹਨਾਂ ਨੂੰ ਕਿਵੇਂ ਆਪਾਂ ਐਕਸੈਪਟ ਕਰਨਾ ਤੇ ਉਹਨਾਂ ਦਾ ਉਸ ਚੈਲੰਜ ਨੂੰ ਕਿਵੇਂ ਕਬੂਲਣਾ ਹੈਗਾ। ਉਹਨਾਂ ਨੇ ਉਹਦੇ ਵਿੱਚ ਇੱਕ ਹਾਕੀ ਦੀ ਗੇਮ ਦੀ ਗੱਲ ਵੀ ਕੀਤੀ। ਉਹ ਕਹਿੰਦੇ ਵੀ ਦੇਖੋ, ਜਿਹੜੇ ਕੈਨੇਡਾ ਦੇ ਹਾਕੀ ਦੇ ਪਲੇਅਰ ਆ, ਉਹ ਬਹੁਤ ਸਾਰੀਆਂ ਟੀਮਾਂ ਦੇ ਵਿੱਚ ਇਕੱਲੇ ਇਕੱਲੇ ਖੇਡਦੇ ਆ, ਪਰ ਜਦੋਂ ਗੱਲ ਆਉਂਦੀ ਆ ਓਲੰਪਿਕਸ ਦੀ ਜਾਂ ਆ ਜਿਹੜਾ ਪਿੱਛੇ ਜਿਹਾ ਟੂਰਨਾਮੈਂਟ ਹੋ ਕੇ ਹਟਿਆ ਨੇਸ਼ਨ ਆਫ ਫੋਰ ਵਾਲਾ, ਉਹਦੇ ਵਿੱਚ ਉਹ ਕਹਿੰਦੇ ਵੀ ਉਹੀ ਪਲੇਅਰ ਜਿਹੜੇ ਆ ਫਿਰ ਟੀਮ ਕੈਨੇਡਾ ਦੀਆਂ ਜਰਸੀਆਂ ਪਾ ਲੈਂਦੇ ਨੇ। ਤੇ ਉਹੀ ਕਹਿੰਦਾ ਮੈਂ ਗੱਲ ਚਾਹੁੰਦਾ ਵੀ ਜਿਹੜੀਆਂ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਲੀਡਰ ਆ, ਉਹ ਇੱਕੋ ਹੀ ਪਾਸੇ ਨੂੰ ਸਾਰੇ ਜਿਹੜੇ ਆ ਉਹ ਪੁੱਲ ਕਰਨ, ਤਾਂ ਕਿ ਅਸੀਂ ਇਸ ਜਿਹੜਾ ਸਾਨੂੰ ਚੈਲੰਜ ਪਾਇਆ ਜਾ ਰਿਹਾ ਡੋਨਲਡ ਟਰੰਪ ਹੋਰਾਂ ਵੱਲੋਂ, ਉਹਦਾ ਅਸੀਂ ਸਾਹਮਣਾ ਕਰ ਸਕੀਏ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।